10 ਸਾਲ ਦਾ ਬੱਚਾ ਇੱਕ ਗਾਡਰ ਤੋਂ ਪਾਰ ਕਰਦਾ ਹੋਇਆ ਜਿਹੜਾ ਕੀ ਹੈ ਬੁੱਢੇ ਨਾਲੇ ਦੇ ਵਿੱਚ ਡਿੱਗ ਜਾਂਦਾ। ਬੱਚਾ ਜਦੋਂ ਉੱਥੇ ਡਿੱਗਦਾ ਤਾਂ ਉਸ ਦੇ ਵੱਲੋਂ ਜਿਹੜੇ ਕੀ ਹੈ ਹੱਥ ਪੈਰ ਵੀ ਮਾਰੇ ਜਾਂਦੇ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੇ ਆਪ ਨੂੰ ਪਾਣੀ ਦੇ ਵਿੱਚੋਂ ਬਾਹਰ ਆਉਣ ਵਾਸਤੇ। ਤਾਂ
ਜਿਹੜਾ ਗਾਡਰ ਹੈ ਇਹ, ਕਹਿੰਦੇ ਇਹ ਗਾਡਰ ਦੇ ਸਹਾਰੇ ਮਜ਼ਦੂਰ ਆਰ ਪਾਰ ਕਰ ਰਹੇ ਸੀਗੇ ਜਦੋਂ ਪੁਲ ਦੀ ਮੁਰੰਮਤ ਹੋ ਰਹੀ ਸੀਗੀ।
ਹਾਂਜੀ।
ਤੇ ਉਹਨੂੰ ਦੇਖੋ ਦੇਖਣਾ ਬੱਚੇ ਨੇ ਕਿਹਾ ਚਲੋ ਮੈਂ ਉੱਧਰ ਪਾਰ ਕਰ ਜਾਊਂਗਾ, ਤੇ ਬੱਚਾ ਵੀ ਨਾ ਗਾਡਰ ਦੇ ਨਾਲ ਨਾਲ ਤੁਰ ਪਿਆ।
ਹੂੰ ਹੂੰ
ਬੱਚੇ ਦਾ ਹੁਣ ਪੈਰ ਫਿਸਲਿਆ, ਰੱਬ ਜਾਣੇ ਕੀ ਹੋਇਆ, ਉਹ ਬੱਚਾ ਗਿਰ ਗਿਆ।
ਇਹ ਪ੍ਰਸ਼ਾਸਨ ਦੀ ਲਾਪਰਵਾਹੀ ਸਮਝਦੇ ਹੋ ਕਿ ਜਿੱਥੇ ਐਡਾ ਤੇਜ਼ ਪਾਣੀ ਦਾ ਬਹਾਵ ਹੈ ਉੱਥੇ ਇੱਕ ਗਾਡਰ ਲਾਇਆ ਹੋਇਆ, ਇੱਕ 10 ਸਾਲ ਦਾ ਬੱਚਾ ਹੀ ਨਹੀਂ ਸਗੋਂ ਜੇਕਰ ਕੋਈ ਵੱਡਾ ਵੀ ਇਸ ਰਸਤੇ ਤੋਂ ਲੰਘੇਗਾ ਤਾਂ ਉਹਦੇ ਵਾਸਤੇ ਕਾਫੀ ਪਰੇਸ਼ਾਨੀ ਵਾਲੀ ਗੱਲ ਹੈ, ਜੇਕਰ ਡਿੱਗ ਜੇ ਤਾਂ ਬਚਣਾ ਨਾਮੁਮਕਿਨ ਹੀ ਹੋ ਜਾਂਦਾ।
ਭਾਜੀ ਨੈਚੁਰਲੀ ਹੈ, ਪਹਿਲੀ ਗੱਲ ਤਾਂ ਇਹ ਹੁਣ ਇੱਥੇ ਇਹ ਪਤਾ ਕਰਨਾ ਚਾਹੀਦਾ ਵਾ ਕਿ ਇਹ ਪ੍ਰਸ਼ਾਸਨ ਦੀ ਕਿੱਡੀ ਵੱਡੀ ਗਲਤੀ ਹੈ।
ਕਿੰਨੇ ਵਜੇ ਦੀ ਘਟਨਾ ਜਿਹੜੀ ਹੈ ਹੋਇਆ ਬੱਚਾ ਚ ਡੁੱਬਿਆ ਇੱਥੇ?
ये 5:30-6 बजे के करीब में है।
ਤੇ ਹੋਇਆ ਕੀ ਸੀਗਾ ਜੀ ਇੱਥੇ?
ये बर्फ लाने के लिए आ रहे थे, बर्फ लाने के लिए आ रहे थे तो मान लीजिए हम ये इसका पिता है, वो बोला बर्फ लाने के लिए उस साइड से जाना है, उस साइड से न हो कि यहाँ पर कोई आ रहा है तो उसके साथ वो पीछे पीछे आ गया है।
ਹੂੰ ਹਾਂ ਹਾਂ ਹੂੰ
और पीछे पीछे आने के बाद वो क्या है कि उसका गोड़ पिछल के नीचे गिर गया है।
ਹੂੰ ਇਹ ਕਿੰਨੇ ਸਮੇਂ ਤੋਂ ਜਿਹੜਾ ਪੁਲ ਬਣਦਾ ਹੋਇਆ ਬਣਦਾ
ये 2-2.5 महीने से बन गया है।
ਤੇ ਇਹ ਇਸ ਤਰੀਕੇ ਨਾਲ ਹੀ ਲੋਕਾਂ ਵੱਲੋਂ ਵਰਤੋਂ ਕੀਤੀ ਜਾਂਦੀ ਸੀ ਇੱਕ ਪਿੱਲ ਜਿਹੜਾ ਗਾਡਰ ਵਿਛਾ ਕੇ।
ये ऐसा ही है। इससे पहले भी घटना हुआ है, एक आदमी को जेसीबी से लगाया, कट दिया, पूरा कट गया था, वो आदमी मर गया है।
ਕੀ ਹੁਆ? ਹਾਂ, ਅੱਛਾ। ਲੁਧਿਆਣਾ ਤੋਂ ਤਸਵੀਰਾਂ ਤੁਹਾਨੂੰ ਜਿਹੜੀਆਂ ਕਿ ਦਿਖਾ ਰਹੇ ਹਾਂ ਜਿੱਥੇ ਇੱਕ ਵੱਡਾ ਹਾਦਸਾ ਹੋਇਆ, ਇੱਕ 10 ਸਾਲ ਦਾ ਬੱਚਾ ਇੱਕ ਗਾਡਰ ਤੋਂ ਪਾਰ ਕਰਦਾ ਹੋਇਆ ਜਿਹੜਾ ਕੀ ਹੈ ਬੁੱਢੇ ਨਾਲੇ ਦੇ ਵਿੱਚ ਡਿੱਗ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਪੁਲ ਹੈ, ਜਿਹੜਾ ਬੁੱਢੇ ਨਾਲੇ ਉੱਤੇ ਪੁਲ ਜਿਹੜਾ ਕਿ ਬਣਾਇਆ ਜਾ ਰਿਹਾ ਸੀਗਾ, ਇਹ ਅੰਡਰ ਕੰਸਟਰਕਸ਼ਨ ਸੀਗਾ ਤੇ ਐਨੀ ਕੁ ਲਾਪਰਵਾਹੀ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੀ ਵੀ ਕਿਸ ਤਰੀਕੇ ਨਾਲ ਇੱਕ ਜਿਹੜਾ ਪੁਲ ਨੂੰ ਪਾਰ ਕਰਨ ਵਾਸਤੇ ਆ ਗਾਡਰ ਤੁਹਾਨੂੰ ਦਿਖਾ ਰਹੇ ਹਾਂ ਵੀ ਇਸ ਗਾਡਰ ਤੇ ਜਿਹੜੀ ਕੀ ਹੈ ਵਰਤੋਂ ਆਰ ਪਾਰ ਹੋਣ ਵਾਸਤੇ ਜਿਹੜੀ ਕਿ ਕੀਤੀ ਜਾਂਦੀ ਸੀ। ਜੇਕਰ ਕਿਸੇ ਨੇ ਉਸ ਸਾਈਡ ਤੋਂ ਇਸ ਸਾਈਡ ਵੱਲ ਆਉਣਾ ਹੁੰਦਾ ਸੀਗਾ ਤਾਂ ਉਹ ਇਸ ਗਾਡਰ ਜਿਹੜੀ ਕੀ ਹੈ ਵਰਤੋਂ ਕਰਕੇ ਆਉਂਦਾ ਹੁੰਦਾ ਸੀਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਬੱਚਾ ਗਿਰਿਆ ਤਾਂ ਉਸ ਦੀ ਉਮਰ ਜਿਹੜੀ ਕੀ ਹੈ 10 ਸਾਲ ਜਿਹੜੀ ਕਿ ਦੱਸੀ ਜਾ ਰਹੀ ਹੈ। ਤਾਂ ਜਿਹੜਾ ਕਾਰਨ ਸੀਗਾ ਉਸ ਬੱਚੇ ਦਾ, ਤਾਂ ਉਸਦੇ ਫਾਦਰ ਨੇ ਉਸ ਨੂੰ ਜਿਹੜਾ ਕੀ ਹੈ ਦੂਜੀ ਸਾਈਡ ਭੇਜਿਆ ਸੀਗਾ, ਕੁਝ ਕਾਗਜ਼ ਦਾ ਸਮਾਨ ਲੈਣ ਵਾਸਤੇ ਜਿਹੜਾ ਕੀ ਹੈ ਭੇਜਿਆ ਹੋਇਆ ਸੀਗਾ। ਤਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਵੀ ਜਿਹੜਾ ਇੱਥੇ ਪਾਣੀ ਦਾ ਬਹਾਵ ਹੈ ਉਹ ਤੁਸੀਂ ਆਪ ਤਸਵੀਰਾਂ 'ਚ ਦੇਖ ਸਕਦੇ ਹੋ ਵੀ ਪਾਣੀ ਦਾ ਬਹਾਵ ਜਿਹੜਾ ਕਿ ਕਾਫੀ ਜ਼ਿਆਦਾ ਦੇਖਿਆ ਜਾ ਰਿਹਾ। ਪਾਣੀ ਦਾ ਬਹਾਵ ਇਸੇ ਕਰਕੇ ਜ਼ਿਆਦਾ ਦੇਖਿਆ ਜਾ ਰਿਹਾ ਕਿ ਕੰਸਟਰਕਸ਼ਨ ਜਿਹੜੀ ਕੀ ਆ ਪੁਲ ਦੀ ਚੱਲ ਰਹੀ ਹੈ ਤੇ ਜਿਹੜਾ ਰਸਤਾ ਹੈ ਨਾਲੇ ਦਾ ਉਸ ਨੂੰ ਛੋਟਾ ਕੀਤਾ ਹੋਇਆ, ਸਾਰੇ ਪਾਸੇ ਜਿਹੜੀ ਮਿੱਟੀ ਪਾ ਕੇ ਕੰਸਟਰਕਸ਼ਨ ਜਿਹੜੀ ਕੀ ਹੈ ਇਸ ਨਾਲੇ ਦੀ ਚੱਲਦੀ ਪਈ ਹੈ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਲਗਾਤਾਰ ਹੀ ਕੋਸ਼ਿਸ਼ ਕਰਾਂਗੇ ਵੀ ਕੀ ਇੱਥੇ ਹੋਇਆ, ਕਿੰਨੇ ਵਜੇ ਦੀ ਜਿਹੜੀ ਘਟਨਾ ਇੱਥੇ ਹੋਈ ਹੈ। ਤਾਂ ਬੱਚਾ ਜਦੋਂ ਉੱਥੇ ਡਿੱਗਦਾ ਤਾਂ ਉਸ ਦੇ ਵੱਲੋਂ ਜਿਹੜੇ ਕੀ ਆ ਹੱਥ ਪੈਰ ਵੀ ਮਾਰੇ ਜਾਂਦੇ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੇ ਆਪ ਨੂੰ ਪਾਣੀ ਦੇ ਵਿੱਚੋਂ ਬਾਹਰ ਆਉਣ ਵਾਸਤੇ। ਤਾਂ ਉਮਰ ਜਿਹੜੀ ਕੀ ਆ 10 ਸਾਲ ਦੱਸੀ ਜਾ ਰਹੀ ਹੈ, ਤਾਂ ਨਾਮੁਮਕਿਨ ਜਿਹੜਾ ਕੀ ਆ ਬਣ ਜਾਂਦਾ ਉਸ ਬੱਚੇ ਵਾਸਤੇ। ਤੇ ਜਦੋਂ ਲੋਕਾਂ ਨੇ ਉਸ ਬੱਚੇ ਦੀ ਆਵਾਜ਼ ਸੁਣੀ ਹੈ ਤਾਂ ਉਹਨਾਂ ਵੱਲੋਂ ਜਿਹੜੀ ਕੀ ਹੈ ਰੌਲਾ ਵੀ ਪਾਇਆ ਗਿਆ ਤੇ ਬੁਲਾਇਆ ਗਿਆ। ਤੇ ਪੁੱਛਦੇ ਹਾਂ ਲੋਕਾਂ ਤੋਂ, ਸਰ ਕੀ ਹੋਇਆ ਜੀ ਇੱਥੇ, ਕਿੰਨੇ ਵਜੇ ਦੀ ਘਟਨਾ ਹੈ?
ਭਾਜੀ ਇਹ I think 4-4.5 ਘੰਟੇ ਪਹਿਲਾਂ ਦੀ ਘਟਨਾ ਆ।
ਹੋਇਆ ਕੀ ਸੀਗਾ ਜੀ ਇੱਥੇ?
ਹੁਣ ਜੋ ਇੱਥੇ ਦੇ ਜਿਹੜੀ ਆਮ ਜਨਤਾ ਵਾਲੀ ਭੀੜ ਹੈ, ਉਹਨਾਂ ਦੇ ਦੱਸਣ ਦੇ ਮੁਤਾਬਿਕ ਕਹਿੰਦੇ ਆ ਜਿਹੜਾ ਗਾਡਰ ਹੈ ਇਹ ਕਹਿੰਦੇ ਇਹ ਗਾਡਰ ਦੇ ਸਹਾਰੇ ਮਜ਼ਦੂਰ ਆਰ ਪਾਰ ਕਰ ਰਹੇ ਸੀਗੇ, ਉਹ ਜਦੋਂ ਪੁਲ ਦੀ ਮੁਰੰਮਤ ਹੋ ਰਹੀ ਸੀਗੀ।
ਹੂੰ ਹਾਂਜੀ।
ਤੇ ਉਹਨੂੰ ਦੇਖੋ ਦੇਖਣਾ ਬੱਚਾ ਵੀ, ਬੱਚੇ ਨੇ ਕਿਹਾ ਚਲੋ ਮੈਂ ਉੱਧਰ ਪਾਰ ਕਰ ਜਾਊਂਗਾ, ਤੇ ਬੱਚਾ ਵੀ ਨਾ ਗਾਡਰ ਦੇ ਨਾਲ ਨਾਲ ਤੁਰ ਪਿਆ।
ਹੂੰ ਹੂੰ
ਬੱਚੇ ਦਾ ਹੁਣ ਪੈਰ ਫਿਸਲਿਆ, ਰੱਬ ਜਾਣੇ ਕੀ ਹੋਇਆ, ਉਹ ਬੱਚਾ ਗਿਰ ਗਿਆ। ਹੁਣ
ਤਾਂ ਭਾਜੀ, ਇਹ ਕੀ ਪ੍ਰਸ਼ਾਸਨ ਦੀ ਲਾਪਰਵਾਹੀ ਸਮਝਦੇ ਹੋ ਕਿ ਜਿੱਥੇ ਐਡਾ ਤੇਜ਼ ਪਾਣੀ ਦਾ ਬਹਾਵ ਹੈ, ਉੱਥੇ ਇੱਕ ਗਾਰਡਰ ਲਾਇਆ ਹੋਇਆ, ਇੱਕ 10 ਸਾਲ ਦਾ ਬੱਚਾ ਹੀ ਨਹੀਂ ਸਗੋਂ ਜੇਕਰ ਕੋਈ ਵੱਡਾ ਵੀ ਇਸ ਰਸਤੇ ਤੋਂ ਲੰਘੇਗਾ ਤਾਂ ਉਹਦੇ ਵਾਸਤੇ ਕਾਫੀ ਪਰੇਸ਼ਾਨੀ ਵਾਲੀ ਗੱਲ ਹੈ, ਜੇਕਰ ਡਿੱਗ ਜੇ ਤਾਂ ਬਚਣਾ ਨਾਮੁਮਕਿਨ ਹੀ ਹੋ ਜਾਂਦਾ।
ਭਾਜੀ ਨੈਚੁਰਲੀ ਹੈ, ਪਹਿਲੀ ਗੱਲ ਤਾਂ ਇਹ ਹੁਣ ਇੱਥੇ ਇਹ ਪਤਾ ਕਰਨਾ ਚਾਹੀਦਾ ਵਾ ਕਿ ਇਹ ਪ੍ਰਸ਼ਾਸਨ ਦੀ ਕਿੱਡੀ ਵੱਡੀ ਗਲਤੀ ਹੈ। ਜਦੋਂ ਤੁਸੀਂ ਇੱਥੇ ਗਾਰਡਰ ਲਵਾਇਆ, ਜੋ ਲੋਕਾਂ ਦੇ ਕਹਿਣ ਦੇ ਮੁਤਾਬਿਕ ਹੈ ਇੱਥੇ ਦੇ, ਜਦੋਂ ਤੁਸੀਂ ਇਹ ਗਾਰਡਰ ਲਵਾਇਆ, ਜੇ ਚਲੋ ਉਹ ਬੱਚੇ ਦੀ ਐਸੀ ਬੱਚਾ ਚਲਾ ਗਿਆ, ਠੀਕ ਹੈ, ਜੇ ਹੁਣ ਜਿਹੜੇ ਮਜ਼ਦੂਰ ਇਹ ਗਾਰਡਰ ਦੇ ਆਰ ਪਾਰ ਕਰਦੇ ਸੀ, ਜੇ ਕੋਈ ਹੋਰ ਹਾਦਸਾ ਹੋ ਜਾਂਦਾ ਫਿਰ?
ਬਿਲਕੁਲ।
ਪਹਿਲਾਂ ਵੀ ਬੱਚੇ ਪਾਰ ਕਰਦੇ ਸੀਗੇ, ਜਿਹੜੀ ਆਮ ਜਨਤਾ ਉਹ ਵੀ ਜਾਂਦੀ ਸੀਗੀ। ਜਦੋਂ ਹੁਣ ਤੁਸੀਂ ਇੱਕ ਪੁਲੀ ਦਾ ਤੁਸੀਂ ਮੁਰੰਮਤ ਕਰ ਰਹੇ ਹੋ, ਤੁਸੀਂ ਉੱਥੇ ਸੇਫਟੀ ਤਾਂ ਰੱਖੋਗੇ ਨਾ, ਉਹਨੂੰ ਸਿਕਿਉਰ ਤਾਂ ਕਰੋਗੇ ਨਾ ਆਖਿਰਕਾਰ।
ਪਿੱਛੋਂ ਜਿਹੜੀ ਇਧਰੋਂ ਪਿੱਛੋਂ ਬੰਦ ਵੀ ਹੋਣਾ ਚਾਹੀਦਾ ਹੈਗਾ।
ਹਾਂ, ਪਿੱਛੋਂ ਬੰਦ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਹੁਣ ਤੁਸੀਂ ਇੰਨਾ ਕਿੱਸਾ ਤਾਂ ਤੁਸੀਂ ਆ ਬੰਦ ਕਰਿਆ ਹੋਇਆ ਪ੍ਰਸ਼ਾਸਨ ਨੇ, ਉਧਰੋਂ ਚੱਲੀ ਜਾਂਦਾ। ਹੁਣ ਜਿਹੜਾ ਮਜ਼ਦੂਰ ਆ, ਮਜ਼ਦੂਰ ਕਹਿੰਦਾ ਮੈਂ 1.5 ਕਿਲੋਮੀਟਰ ਘੁੰਮ ਕੇ ਕੋਈ ਜਾਵਾਂ, ਮੈਂ ਇੱਥੋਂ ਹੀ ਲੰਘ ਜਾਵਾਂ।
ਹਾਂ।
ਗਲਤੀ ਕਿਤੇ ਨਾ ਕਿਤੇ ਸਾਡੇ ਵਰਗੇ ਆਮ ਲੋਕਾਂ ਦੀ ਵੀ ਹੈ, ਕਿਉਂਕਿ ਅਸੀਂ ਆਪ ਦੀ ਜਾਨ ਦੀ ਪਰਵਾਹ ਨਾ ਕੀਤੇ ਬਿਨਾਂ ਅਸੀਂ ਇਹੋ ਜਿਹੇ ਖਤਰਨਾਕ ਰਸਤੇ ਤੋਂ ਲੰਘਦੇ ਹਾਂ, ਜੋ ਕਿ ਸਾਨੂੰ ਨਹੀਂ ਲੰਘਣਾ ਚਾਹੀਦਾ।
ਬਿਲਕੁਲ ਜੀ। ਕਿੰਨੇ ਵਜੇ ਦੀ ਘਟਨਾ ਜਿਹੜੀ ਹੈ ਹੋਇਆ ਬੱਚਾ ਚ ਡੁੱਬਿਆ ਇੱਥੇ?
ये 5:30-6 बजे के करीब में है।
ਤੇ ਹੋਇਆ ਕੀ ਸੀਗਾ ਜੀ ਇੱਥੇ?
ये बर्फ लाने के लिए आ रहे थे, बर्फ लाने के लिए आ रहे थे तो मान लीजिए हम ये इसका पिता है, वो बोला बर्फ लाने के लिए उस साइड से जाना है, उस साइड से न हो कि यहाँ पर कोई आ रहा है तो उसके साथ वो पीछे पीछे आ गया है।
ਹੂੰ ਹਾਂ ਹਾਂ ਹੂੰ
और पीछे पीछे आने के बाद वो क्या है कि उसका गोड़ पिछल के और नीचे गिर गया है।
ਹੂੰ ਇਹ ਕਿੰਨੇ ਸਮੇਂ ਤੋਂ ਜਿਹੜਾ ਕਿ ਪੁਲ ਬਣਦਾ ਹੋਇਆ ਬਣਦਾ ਪਿਆ
ये 2-2.5 महीने से बन गया है।
ਤੇ ਇਹ ਇਸ ਤਰੀਕੇ ਨਾਲ ਹੀ ਲੋਕਾਂ ਵੱਲੋਂ ਵਰਤੋਂ ਕੀਤੀ ਜਾਂਦੀ ਸੀ ਇੱਕ ਪਿੱਲ ਜਿਹੜਾ ਗਾਡਰ ਵਿਛਾ ਕੇ।
ये ऐसा ही है। इससे पहले भी घटना हुआ है, एक आदमी को जेसीबी से लगा कर दिया, पूरा कट गया था, वो आदमी मर गया है।
ਕੀ ਹੁਆ? ਹਾਂ, ਅੱਛਾ।
कितना बार आदमी मरेगा यहाँ पे है?
ਹੂੰ ਹੂੰ ਕੀ ਲੱਗਦਾ ਵੀ ਜੇਕਰ ਹੁਣ ਜਿੱਦਾਂ 10 ਸਾਲ ਦਾ ਬੱਚਾ ਡਿੱਗਾ ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਛੋਟੇ ਗਾਡਰ ਤੇ ਲੰਘ ਕੇ ਆਉਣਾ ਕਾਫੀ ਔਖਾ ਹੈ, ਪਾਣੀ ਦਾ ਬਹਾਵ ਵੀ ਇੰਨਾ ਤੇਜ਼ ਹੈ ਇੱਥੇ।
ये तो प्रशासन का गलती है ना। जी जी है, इतना तेज बहाव है तो आदमी कहाँ गया नहीं गया कोई ठिकाना नहीं चला है। हम तो बोले कि गोताखोर बुलाइए, हम लोग को ढूंढ दीजिए, हमारा बच्चा चाहिए बस हो गया है।
ਹੂੰ ਹੂੰ ਬਿਲਕੁਲ।
हमारा बच्चा चाहिए 10 साल जी,
ਕਿੰਨੇ ਬੱਚੇ ਦੀ ਉਮਰ ਕਿਤਨੀ थी? 10 साल था। तो इधर आ क्यों रहा था वो?
बर्फ लाने के लिए।
ਬਰਾਬਰ।
हाँ, ये बर्फ लाने के यहाँ बर्फ मिलता है।
ਹੂੰ ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
हम प्रशासन से मांगते कि हमारे बच्चे को ढूंढ दो, है, ढूंढ के हम लोग को दे दो, है।
ਹੂੰ ਹੂੰ
हमारा यही बात है ना, तो कुछ नहीं, हमारा बच्चे को ढूंढ के हमको दे दो, है।
ਬਿਲਕੁਲ। ਹੂੰ ਇਹਦਾ ਇਹਦੇ ਮਾਂ ਪਿਓ ਪਿਤਾ ਹੋ ਆਪ ਉਸ ਬੱਚੇ ਕੇ?
अभी तक कोई कार्रवाई नहीं हुआ अभी तक।
हाँ,
क्या ਨਾਮ क्या था ਬੱਚੇ ਦਾ?
मोहम्मद आशिक अंसारी।
ਤੇ ਕੀ ਉਹਨੂੰ ਭੇਜਿਆ ਕੋਈ ਤੁਸੀਂ ਇੱਥੇ? ਤੁਸੀਂ ਆਪ ਸਿਆਣੇ ਹੋ ਵੀ ਜੇਕਰ ਇੰਨਾ ਛੋਟਾ ਬੱਚਾ ਤੁਸੀਂ ਉਹਨੂੰ ਗਾਡਰ ਤੋਂ ਬਰਫ਼ ਲੈਣ ਵਾਸਤੇ ਭੇਜ ਰਹੇ ਹੋ।
सर, वो छोटा तो नहीं है, 10 साल से है, तो वही तो बाहर से काम जैसे छोटा मोटा होता है तो कर लेता है।
ਹੂੰ
हम तो काम करते हैं तो हमारा फैमिली भेज दिया है कि जाओ बर्फ लेते आए।
ਹੂੰ ਤੁਸੀਂ ਕੰਮ ਕੀ ਕਰਦੇ ਹੋ?
हम काम हाथ कढ़ाई करते हैं अड्डे का।
ਹੂੰ
हम लोग तो लेबर क्लास के आदमी हैं, हम लोग तो बर्फे खरीदते, फ्रिज थोड़ी ना, वॉशिंग मशीन थोड़ी नहीं रखते हैं।
ਹਾਂ।
कि हम लोग यही चाहेंगे कि हमारा लाश मिल जाए, कि अपना सौंप लेंगे।
तो नहीं लगता कि बच्चा भी बचा होगा? आप कह रहे हो लाश मिल जाए।
नहीं, हम लोग से तो नहीं उम्मीद है कि होगा, इतना देर हो गया, कहाँ है नहीं है।
ਕੋਸ਼ਿਸ਼ ਹੀ ਨਹੀਂ ਕਰ ਰਿਹਾ ਕੋਈ ਇੱਥੇ ਬੱਚੇ ਨੂੰ ਬਚਾਉਣ ਵਾਸਤੇ?
कहाँ कोई कोशिश कर रहा है, इतना देर से है, कोई कोशिश ही नहीं कर रहा। हाँ।
ਇੰਨੀ ਭੀੜ ਇੱਥੇ ਪਈ ਹੋਈ ਹੈ, ਉਦੋਂ ਨਹੀਂ ਕਿਸੇ ਨੇ ਦੇਖਿਆ ਜਦੋਂ ਬੱਚਾ ਡਿੱਗਿਆ ਪਾਣੀ ਦੇ ਵਿੱਚ, ਉਹਦੇ ਵੱਲੋਂ ਰੌਲਾ ਪਾਇਆ ਗਿਆ ਹੋਵੇ, ਤੁਹਾਨੂੰ ਕਿਸੇ ਨੇ ਦੱਸਿਆ ਹੋਵੇ?
वो सब नहीं देखे सर।
ਉਸਕੀ ਮਾਂ, ਉਹਦੀ ਮਾਤਾ ਕਿੱਥੇ ਹੈ ਜੀ ਬੱਚੇ ਦੀ?
माता रूम पर है।
ਰੂਮ 'ਤੇ ਉਹ ਨਹੀਂ ਇੱਥੇ ਆਈ?
नहीं है, यहाँ पर रूम है हमारा।
ਤਾਂ ਲੱਗਦਾ ਵੀ ਪੁਲਿਸ ਵੀ ਜਿਹੜੀ ਕੀ ਹੈ ਮੌਕੇ ਉੱਤੇ ਇੱਥੇ ਮੌਜੂਦ ਸੀ, ਲਗਾਤਾਰ ਹੀ ਮੌਜੂਦ ਸੀ। ਪੁਲਿਸ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਸਾਰਾ ਜਿਹੜਾ ਕੀ ਹੈ ਜਾਇਜ਼ਾ ਇੱਥੋਂ ਦਾ ਲਿਆ ਵੀ ਕਿ ਪਾਣੀ ਦੇ ਵਿੱਚ ਜਿਹੜਾ ਡਿੱਗਿਆ। ਤੁਹਾਨੂੰ ਤਸਵੀਰਾਂ ਜਿਹੜੀਆਂ ਦੂਜੇ ਤਰਫ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਗੋਤਾਖੋਰ ਲਗਾਤਾਰ ਹੀ ਇਸ ਬੱਚੇ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ। ਤਾਂ ਪ੍ਰਸ਼ਾਸਨ ਵੱਲੋਂ ਹਾਲਾਂਕਿ ਇਹ ਜਿਹੜਾ ਰਸਤਾ ਹੈ ਬੰਦ ਕੀਤਾ ਗਿਆ ਹੋਇਆ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਤੁਸੀਂ ਜੇਕਰ ਇਸ ਰਸਤੇ ਦੀ ਲਾਂਘਾ ਵਰਤੋਂ ਕਰਨੀ ਹੈ, ਤੁਸੀਂ ਦੂਜੀ ਸਾਈਡ ਤੋਂ ਨਿਕਲ ਕੇ ਆਓ। ਉੱਥੇ ਵੀ ਜਿਹੜਾ ਕੀ ਹੈ ਡਰਮ ਲਾ ਕੇ ਜਿਹੜਾ ਕਿ ਬੰਦ ਕੀਤਾ ਹੋਇਆ, ਇਧਰੋਂ ਰਸਤਾ ਆ ਵੀ ਬੰਦ ਕੀਤਾ ਹੋਇਆ। ਤੇ ਜੇਕਰ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜਾ ਕੀ ਹੈ ਬੱਟੇ ਲਗਾ ਕੇ ਜਿਹੜਾ ਕੀ ਹੈ ਮਿੱਟੀ ਪਾ ਕੇ ਜਿਹੜਾ ਕਿ ਰਸਤਾ ਇੱਥੇ ਬੰਦ ਕੀਤਾ ਹੋਇਆ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਵੀ ਲੋਕ ਇੱਥੇ ਕਿਸ ਤਰੀਕੇ ਨਾਲ ਖੜੇ ਉਸ ਬੱਚੇ ਨੂੰ ਉਡੀਕ ਕਰ ਰਹੇ ਨੇ ਵੀ ਕਦੋਂ ਉਹ ਜਿਹੜਾ ਬੱਚਾ ਇੱਥੋਂ ਲੱਭੇਗਾ ਤੇ ਉਸ ਦੀ ਜਿਹੜੀ
ਉਹ ਪਾਰ ਕਰਨ ਲੱਗਾ ਸੀ ਕਹਿੰਦੇ।
ਇਹ ਕਦੋਂ ਦਾ ਜਿੱਦਾਂ ਰੱਖਿਆ ਹੋਇਆ ਸੀਗਾ ਜੀ ਉੱਥੇ?
ਇਹ ਇਹਨਾਂ ਨੇ ਆਪਣੀ ਸੇਫਟੀ ਲਈ ਰੱਖਿਆ ਹੋਊਗਾ ਪੁਲਿਸ ਵਾਲਿਆਂ ਨੇ, ਕਿਸੇ ਲਈ ਨਹੀਂ।
ਹੂੰ ਹੂੰ ਹਾਂ।
ਉਹ ਕਹਿੰਦੇ ਵੀ ਬਰਫ਼ ਬੁਰਫ ਲੈਣ ਆ ਰਿਹਾ ਸੀ ਇੱਧਰੋਂ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਇਹ ਲਾਪਰਵਾਹੀ ਕਿਤੇ ਨਾ ਕਿਤੇ ਜਿਹੜੀ ਉਹ ਬੱਚੇ ਦੀ ਜਾਨ ਲੈ ਕੇ ਬਹਿ ਗਈ ਹੈ?
ਇਹ ਤਾਂ ਹੈ ਜੀ, ਲਾਪਰਵਾਹੀ ਤਾਂ ਹੈਗੀ ਆ। ਇਹ ਤਾਂ ਹੁਣ ਪ੍ਰਸ਼ਾਸਨ ਧਿਆਨ ਦੇਊਗਾ ਜੀ।
ਕੁਛ ਤਾਂ ਸਰ, ਕਿਸ ਸਮੇਂ ਦੀ ਜਿਹੜੀ ਘਟਨਾ ਹੈ ਜੀ, ਕੀ ਇੱਥੋਂ ਪਤਾ ਲੱਗਿਆ ਜੀ? ਇੱਥੇ ਗੋਤਾਖੋਰ ਦੀ ਕਿੰਨੀਆਂ ਟੀਮਾਂ ਲੱਗੀਆਂ ਹੋਈਆਂ ਜੀ?
ਚਾਰ ਪੰਜ ਟੀਮਾਂ ਲੱਗੀਆਂ ਗੋਤਾਖੋਰ ਦੀਆਂ। ਪੁਲਿਸ ਪ੍ਰਸ਼ਾਸਨ ਇਹ ਬਸ ਪੂਰੀ ਤਰ੍ਹਾਂ ਡਿਊਟੀ ਆਪਣੀ ਕਰ ਰਿਹਾ। ਬੱਚੇ ਦੀ ਆਪਣੇ ਭਾਲ ਦੇ ਲਾਏ ਗੋਤਾਖੋਰ ਲਾਏ ਆ।
ਹੂੰ ਬੱਚਾ 12 ਸਾਲ ਦਾ ਜੀ।
ਹਾਂ। ਬੱਚਾ 10-12 ਸਾਲ ਦਾ ਦੱਸਦੇ ਆ।
ਹੂੰ
ਬੱਚੇ ਜਾਣ ਕੇ ਉਹਦਾ ਪੈਰ ਫਿਸਲ ਗਿਆ, ਲੰਘਣ ਲੱਗੇ ਤੇ ਬੱਚੇ ਦਾ ਜੇ ਬੜਾ ਮਾੜਾ ਹੋਇਆ।
ਹੂੰ
ਇਹ ਬੱਚੇ ਨੂੰ ਲੱਭ ਰਹੀਆਂ ਟੀਮਾਂ, ਗੋਤਾਖੋਰ ਟੀਮਾਂ ਲਾਈਆਂ।
ਤਾਂ ਸਰ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਅਣਗਹਿਲੀ ਵੀ ਆ ਪ੍ਰਸ਼ਾਸਨ?
ਅਣਗਹਿਲੀ ਤਾਂ ਹੁਣ ਬੱਚਿਆਂ ਦੀ ਮਾਂ ਪਿਓ ਨੂੰ ਵੀ ਚਾਹੀਦਾ ਹੀ ਉਹਦੇ ਦੀ ਆਪਣੇ ਬੱਚਿਆਂ ਦੀ ਸੰਭਾਲ ਕਰਨ, ਬੱਚਿਆਂ ਨੂੰ ਗੰਦੇ ਨਾਲੇ ਕੋਲ ਨਾ ਆਉਣ ਦੇਣ।
ਹੂੰ ਹੂੰ
ਜਿਹੜਾ 12 ਸਾਲ ਤੋਂ ਘੱਟ ਉਮਰ ਹੁੰਦੀ ਬੱਚਿਆਂ ਨੂੰ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਬੱਚਿਆਂ ਨੂੰ ਸੰਭਾਲਣਾ ਉਹਦੀ।
ਹੂੰ
ਪਾਣੀ ਦਾ ਵਹਾਅ ਤੇਜ਼ ਹੈ, ਬੱਚਿਆਂ ਨੂੰ ਉਹਨੂੰ ਆਪਦੇ ਸਾਂਭ ਹੁਣ ਵੀ ਬੱਚੇ ਕਿਵੇਂ ਭੀੜ ਆ, ਭੀੜ ਨੂੰ ਫਿਰ ਪਿੱਛੇ ਕਿਹਾ ਵੀ ਕਹੋ ਜੋ ਤੁਸੀਂ ਕੋਈ ਘਟਨਾ ਵਾਪਰ ਸਕਦੀ ਆ।
ਹੂੰ ਹਾਂਜੀ। ਹੂੰ ਹਾਂਜੀ।
ਲੋਕ ਵੀ ਪੁਲਿਸ ਦਾ ਸਹਿਯੋਗ ਦੇਣ ਤਾਂ ਕਿ ਇਹੋ ਜਿਹੀਆਂ ਕੋਈ ਘਟਨਾ ਨਾ ਵਾਪਰਨ।
ਠੀਕ ਹੈ। ਤਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰੀਏ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੀਆਂ 4 ਤੋਂ 5 ਟੀਮਾਂ ਜਿਹੜੀਆਂ ਕਿ ਗੋਤਾਖੋਰਾਂ ਦੀਆਂ ਇੱਥੇ ਮੌਜੂਦ ਨੇ। ਲਗਾਤਾਰ ਹੀ ਉਸ ਬੱਚੇ ਦੀ ਭਾਲ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ, ਉਸ ਨੂੰ ਲੱਭਣ ਦੀ ਜਿਹੜੀ ਕੀ ਹੈ ਕੋਸ਼ਿਸ਼ ਇਸ ਸਮੇਂ ਕੀਤੀ ਜਾ ਰਹੀ ਹੈ। ਤਾਂ ਬੱਚੇ ਦੀ ਜਿਹੜੀ ਉਮਰ ਹੈ ਮਹਿਜ਼ 10 ਸਾਲ ਜਿਹੜੀ ਕਿ ਦੱਸੀ ਜਾ ਰਹੀ ਹੈ, ਅੰਸਾਰੀ ਨਾਮ ਉਸ ਬੱਚੇ ਦਾ ਹੈ। ਤੇ ਇਸ ਬੱਚਾ ਜਿਹੜਾ ਕੀ ਹੈ ਇਸ ਪੁਲ ਤੋਂ ਜਿਹੜਾ ਕਿ ਦੂਜੇ ਪਾਸੇ ਸਿਰਫ ਇੱਕ ਬਰਫ਼ ਜਿਹੜੀ ਕਿ ਲੈਣ ਜਾ ਰਿਹਾ ਸੀ। ਮਾਂ ਪਿਓ ਵੱਲੋਂ ਕਿਹਾ ਗਿਆ ਸੀ ਕਿ ਬਰਫ਼ ਦਾ ਤੁਸੀਂ ਲੈ ਆਓ ਜਾ ਕੇ, ਪਰ ਜਦੋਂ ਇਸ ਜਿਹੜਾ ਲਾਂਘਾ ਹੈ ਉਸ ਦੀ ਵਰਤੋਂ ਜਿਹੜਾ ਕੀ ਹੈ ਬੱਚਾ ਕਰਦਾ ਹੈ ਤਾਂ ਪੈਰ ਸਲਿੱਪ ਹੋਣ ਨਾਲ ਜਿਹੜੀ ਕੀ ਹੈ ਉਹ ਉਸ ਬੁੱਢੇ ਨਾਲੇ ਵਿੱਚ ਜਿਹੜਾ ਕਿ ਡਿੱਗ ਜਾਂਦਾ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਗੋਤਾਖੋਰ ਦੀਆਂ ਟੀਮਾਂ ਇੱਥੇ ਕੋਸ਼ਿਸ਼ ਕਰ ਰਹੀਆਂ ਨੇ ਵੀ ਉਸ ਬੱਚੇ ਦੀ ਜਿਹੜੀ ਕੀ ਹੈ ਲੱਭ ਸਕੇ ਬੱਚਾ।
ਉਹ ਮੁੰਡਾ ਗਿਰ ਗਿਆ ਸੀਗਾ ਉੱਥੇ।
ਹੂੰ
ਐਂਗਲ ਲਾਇਆ ਸੀਗਾ, ਐਂਗਲ ਦੇ ਉੱਪਰ ਆ ਰਿਹਾ ਸੀਗਾ, ਉਹਦਾ ਪਲਟੀ ਖਾ ਗਿਆ।
ਤੁਹਾਨੂੰ ਨਹੀਂ ਲੱਗਦਾ ਵੀ ਐਂਗਲ ਲਾ ਕੇ ਜਿਹੜਾ ਇਸ ਲਾਂਘੇ ਦੀ ਵਰਤੋਂ ਕੀਤੀ ਸੀ ਗਲਤ ਸੀ ਜੀ ਉਹ?
ਇਹ ਗੱਲ ਤਾਂ ਦੇਖੋ ਆਪਣੀ ਆਪਣੀ ਮਜ਼ਦੂਰੀ ਹੈ।
ਹੂੰ
ਇਹ ਤਾਂ ਆਪਣੇ ਬੰਦੇ ਨੂੰ ਆਪ ਸੋਚਣਾ ਚਾਹੀਦਾ ਕਿ ਭਈ ਆਪਾਂ ਗਿਰਾਂਗੇ ਕਿ ਨਹੀਂ ਉਹ ਹੋਏਂਗੇ।
ਪਰ ਕਿ 10 ਸਾਲ ਦੇ ਬੱਚੇ ਨੂੰ ਕੀ ਅਕਲ ਹੁੰਦੀ ਹੈ ਜੀ?
ਉਹ ਦੇਖੋ ਜੀ, ਅਬ ਹੁਣ ਪਤਾ ਨਹੀਂ ਕਿਸੇ ਨੇ ਦੇਖਿਆ ਕਿ ਨਹੀਂ ਦੇਖਿਆ।
ਹਾਂ।
ਹੁਣ ਇਹ ਤਾਂ ਪਤਾ ਹੀ ਲੱਗਦਾ।
ਹੂੰ
ਹੁਣ ਜਿਹੜੀ ਪਬਲਿਕ ਹੈ ਨਾ, ਪਬਲਿਕ ਮੰਨਦੀ ਨਹੀਂ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਹੂੰ ਹੂੰ
ਇੱਥੇ ਪਹਿਲੇ ਹੁਣ ਵਿਚਕਾਰ ਪਹਿਲੇ ਬੰਦ ਇਹ ਸਾਰਾ ਮਿੱਟੀ ਮੁੱਟੀ ਢੱਲੀ ਹੋਈ ਸੀਗੀ।
ਹੂੰ
ਇਹ ਬਾਰਿਸ਼ ਕਰਕੇ ਇਹਨਾਂ ਨੇ ਖੁਦਾਈ ਕਰਾਈ ਹੈ, ਪਟਾਈ ਕਟਾਈ ਹੈ ਕਿ ਵੀ ਪਾਣੀ ਪ੍ਰੈਸ਼ਰ ਨਾ ਹੋਵੇ।
ਹਾਂਜੀ। ਪਿੱਛੇ ਆਪਾਂ ਦੇਖਣ ਨੂੰ ਮਿਲਿਆ ਤਸਵੀਰਾਂ ਵੀ ਇੱਥੇ ਪਾਣੀ ਜਿਹੜਾ ਓਵਰਫਲੋ ਵੀ ਹੁੰਦਾ ਹੋਇਆ ਨਜ਼ਰ ਆਇਆ ਸੀ ਜਦੋਂ ਹਾਲੇ ਪਹਿਲੀ ਬਾਰਿਸ਼ ਹੀ ਹੋਈ ਸੀਗੀ।
ਇਹ ਪਹਿਲੀ ਬਾਰਿਸ਼ ਹੋਈ ਹੈ।
ਹੂੰ
ਪਹਿਲੀ ਬਾਰਿਸ਼ ਕਰਕੇ ਪਿੱਛੇ ਵੀ ਬਾਰਿਸ਼ ਹੋ ਰਹੀ ਹੈ।
ਹੂੰ ਹਾਂ ਹਾਂ ਹਾਂ।
ਹਿਮਾਚਲ 'ਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਪਾਣੀ ਸਾਰਾ ਉਧਰੋਂ ਆ ਰਿਹਾ ਹੈ ਸਾਰਾ।
ਹੂੰ
ਇੱਧਰ ਤੋਂ ਇੱਕ ਦਿਨ ਬਾਰਿਸ਼ ਹੋਈ ਹੈ ਪੂਰੀ ਰਾਤ, ਸੋਮਵਾਰ ਨੂੰ ਪੂਰੀ ਸ਼ਾਮੀ 5 ਵਜੇ ਸ਼ੁਰੂ ਹੋਈ ਸੀਗੀ, 7 ਵਜੇ ਬਾਅਦ, 7 ਵਜੇ ਬਾਅਦ ਆਪਣਾ ਬੰਦ ਹੋ ਗਈ ਸੀਗੀ।
ਹੂੰ ਬਿਲਕੁਲ। ਹੂੰ ਹੂੰ ਹੂੰ
ਉਹਦੇ ਬਾਅਦ ਫਿਰ ਰਾਤ ਨੂੰ ਕੋਈ 9 9:30 ਵਜੇ ਬਾਅਦ ਸਵੇਰੇ 8 ਵਜੇ ਤੱਕ ਬਾਰਿਸ਼ ਪੈਂਦੀ ਰਹੀ ਹੈ।
ਹੂੰ
ਉਹਦੇ ਬਾਅਦ ਇਹਨਾਂ ਨੇ ਇੱਥੇ ਕ੍ਰੇਨ ਲਾ ਕੇ ਇਹ ਵਿਚਕਾਰ ਵਾਲਾ ਪਾਸਾ ਖੋਲਿਆ।
ਹੂੰ
ਪਹਿਲੇ ਮਿੱਟੀ ਉੱਟੀ ਡਲੀ ਹੋਈ ਸੀ ਸਾਰੀ ਮਿੱਟੀ, ਇੰਨੇ ਬੰਦੇ ਜਾਂਦੇ ਸੀ, ਆਉਂਦੇ ਜਾਂਦੇ ਸੀ।
ਤੇ ਹੁਣ ਕੀ ਲੱਗਦਾ ਜੀ ਵੀ ਜਦੋਂ ਬੱਚਾ ਜਿਹੜਾ ਡਿੱਗਿਆ ਉਸਦੇ ਬਚਣ ਦੀ ਸੰਭਾਵਨਾ ਹੈਗੀ ਹੈ ਜੀ?
ਉਹ ਦੇਖੋ ਜੀ, ਬਚਣ ਦਾ ਕੋਈ ਉਹ ਹੈ ਨਹੀਂ।
ਹੂੰ ਹੂੰ
ਜੋ ਪਾਣੀ ਦਾ ਪ੍ਰੈਸ਼ਰ ਹੈ ਨਾ, ਪਾਣੀ ਦਾ ਪ੍ਰੈਸ਼ਰ ਨਾਲ ਤਾਂ ਇਹ ਤੇ ਲੱਗਦਾ ਕਿ ਅੱਗੇ ਚਲਾ ਗਿਆ।
ਹੂੰ
ਦਲਦਲ ਨੂੰ ਜੋ ਪਾਣੀ ਦਾ ਪ੍ਰੈਸ਼ਰ ਹੁੰਦਾ ਨਾ, ਫਿਰ ਦਲਦਲ ਹੁੰਦਾ, ਫਿਰ ਬੱਚਾ ਹੋ ਜਾਂਦਾ ਥੱਲੇ, ਫਿਰ ਤੋਂ ਮਿਲ ਜਾਂਦਾ।
ਹੂੰ ਹੂੰ ਬਚ ਸਕਦਾ ਜੀ। ਹੂੰ
ਹੁਣ ਪਤਾ ਨਹੀਂ ਅੱਗੇ ਰੱਬ ਦੇ ਕੰਮ ਹੈਗਾ ਕਿ ਵੀ ਅੱਗੇ ਚਲਾ ਗਿਆ।
ਠੀਕ ਠੀਕ ਹੈ, ਠੀਕ ਹੈ।
ਪ੍ਰੈਸ਼ਰ ਦੇਖੋ ਪਾਣੀ ਦਾ, ਪਾਣੀ ਦਾ ਪ੍ਰੈਸ਼ਰ ਕਰਕੇ ਤਾਂ ਹੀ ਬੱਚਾ ਰੁਕਿਆ ਨਹੀਂ ਹੈ, ਅੱਗੇ ਹੀ ਹੋਊਗਾ।
ਹੂੰ ਬਿਲਕੁਲ ਜੀ। ਉਸ ਘਟਨਾ ਤੇ ਜਿਹੜੀ ਲੋਕੇਸ਼ਨ ਤੋਂ ਦਿਖਾ ਰਹੇ ਹਾਂ ਵੀ ਕਿੱਥੇ ਇੱਕ ਬੱਚਾ ਜਿਹੜਾ ਬਰਫ਼ ਲੈਣ ਜਾ ਰਿਹਾ ਸੀਗਾ ਤਾਂ ਉਸ ਤੋਂ ਗਾਡਰ ਦੇ ਉੱਤੋਂ ਪੈਰ ਤਿਲਕਦਾ ਤਾਂ ਨਾਲੇ ਦੇ ਵਿੱਚ ਜਿਹੜਾ ਕੀ ਆ ਬੱਚਾ ਡਿੱਗ ਜਾਂਦਾ ਹੈ। ਤੇ ਨਾਲੇ ਦੇ ਜੇਕਰ ਬਹਾਵ ਦੀ ਗੱਲ ਕਰੀਏ, ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਪਾਣੀ ਦਾ ਬਹਾਵ ਜਿਹੜਾ ਕਿ ਇੰਨਾ ਤੇਜ਼ ਨਜ਼ਰ ਆ ਰਿਹਾ। ਤੇ ਪਾਣੀ ਦੇ ਬਹਾਵ ਤੇਜ਼ ਹੋਣ ਦਾ ਕਾਰਨ ਵੀ ਲੋਕ ਹੁਣੇ ਲੋਕਾਂ ਨੇ ਦੱਸਿਆ ਵੀ ਜਿੱਦਾਂ ਪਿੱਛੇ ਬਾਰਿਸ਼ਾਂ ਵੀ ਪੈ ਰਹੀਆਂ ਨੇ ਤੇ ਰਸਤਾ ਵੀ ਜਿਹੜਾ ਘੱਟ ਕੀਤਾ ਹੋਇਆ।